ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਹੁਣ ਇੱਕ ਬੁੱਧਾ ਮੋਨੈਸਟਰੀ, ਇਹ ਵੀ ਜੋਲ ਦੇ ਵਿੱਚ ਹੀ ਪੈਂਦੀ ਆ। ਜੇ ਤੁਸੀਂ ਕਹੋ ਗੁਰਦੁਆਰਾ ਸਾਹਿਬ ਤੋਂ ਲਗਭਗ 1 ਕਿਲੋਮੀਟਰ ਦੇ ਫਾਸਲੇ ਦੇ ਉੱਤੇ ਇਹ ਬੁੱਧਾ ਮੋਨੈਸਟਰੀ ਆ। ਬਹੁਤ ਸਾਰੇ ਬੋਧੀ ਲੋਕ ਇੱਥੇ ਰਹਿੰਦੇ ਆ, ਪੜ੍ਹਾਈ ਕਰਦੇ ਆ, ਤਾਂ ਉਹਨਾਂ ਦੇ ਧਾਰਮਿਕ ਗੁਰੂ ਜਿਹੜੇ ਆ ਉਹ ਵੀ ਇੱਥੇ ਰਹਿੰਦੇ ਆ। ਇਹਦੀ ਹਿਸਟਰੀ ਬਾਰੇ ਤੁਹਾਨੂੰ ਹੁਣ ਮੈਂ ਸਾਰਾ ਜਾਣੂ ਕਰਾਊਂਗਾ। ਜੋ ਵੀ ਸਾਨੂੰ ਜਾਣਕਾਰੀ ਪ੍ਰਾਪਤ ਹੋਈ, ਉਹਦੀ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਏਗੀ। ਜੁੜੇ ਰਹੋ ਮੇਰੇ ਚੈਨਲ ਨਾਲ ਤੇ ਆਓ ਕਰਦੇ ਹਾਂ ਬੁੱਧਾ ਮੋਨੈਸਟਰੀ ਦੇ ਸੈਰ। ਇਹ ਹੈ ਮੋਨੈਸਟਰੀ ਦਾ ਮੁੱਖ ਦਵਾਰ। ਅਗਰ ਤੁਸੀਂ ਮੋਨੈਸਟਰੀ ਘੁੰਮਣਾ ਚਾਹੁੰਦੇ ਹੋ ਤਾਂ ਤੁਹਾਨੂੰ dharmshala ਤੋਂ ਪਾਲਮਪੁਰ ਵਾਲੇ ਰੋਡ ਦੇ ਉੱਤੇ ਆਉਣਾ ਪਏਗਾ। ਤਕਰੀਬਨ 7 ਕੁ ਕਿਲੋਮੀਟਰ ਦੇ ਫਾਸਲੇ ਤੋਂ ਬਾਅਦ ਤੁਹਾਡੇ ਖੱਬੇ ਹੱਥ ਇਹ ਮੋਨੈਸਟਰੀ ਸਥਿਤ ਹੈ। ਇਹ ਮੋਨੈਸਟਰੀ ਬੋਧੀਆਂ ਦੇ ਧਰਮ ਗੁਰੂ ਦੁਆਰਾ ਬਣਾਈ ਗਈ ਸੀ। ਇਸ ਮੋਨੈਸਟਰੀ ਨੂੰ ਬਣਾਉਣ ਲਈ ਜਿੰਨਾ ਵੀ ਪੈਸਾ ਲੱਗਿਆ, ਉਹਦੀ ਮਦਦ japan ਦੀ ਇੱਕ ਸੰਸਥਾ ਨੇ ਕੀਤੀ ਸੀ, ਕਿਉਂਕਿ budhism ਧਰਮ ਦੀ japan ਦੇਸ਼ ਦੇ ਵਿੱਚ ਵੀ ਬਹੁਤ ਮਾਨਤਾ ਹੈ। ਇਸ ਮੋਨੈਸਟਰੀ ਦੇ ਵਿੱਚ ਬੋਧੀਆਂ ਦਾ ਰਿਹਾਇਸ਼ ਕੇਂਦਰ ਆ ਤੇ ਬੋਧੀਆਂ ਨੂੰ ਇੱਥੇ budhism ਧਰਮ ਬਾਰੇ ਪੜ੍ਹਾਇਆ ਜਾਂਦਾ ਆ। ਇੱਥੇ ਦੇਸ਼ ਵਿਦੇਸ਼ਾਂ ਤੋਂ ਬੱਚੇ ਪੜ੍ਹਨ ਆਉਂਦੇ ਹਨ, ਜਿਹੜੇ budhism ਧਰਮ ਦੀ ਸਿੱਖਿਆ ਲੈਣਾ ਚਾਹੁੰਦੇ ਹਨ। ਅਸੀਂ ਜਦੋਂ ਇਸ ਮੰਦਿਰ ਦੇ ਵਿੱਚ ਐਂਟਰ ਕੀਤਾ ਤਾਂ ਸਾਨੂੰ ਇੰਝ ਲੱਗਿਆ ਅਸੀਂ ਚਾਈਨਾ ਦੇਸ਼ ਦੇ ਵਿੱਚ ਆਣ ਪਹੁੰਚੇ ਹਾਂ, ਕਿਉਂਕਿ ਇੱਥੇ ਬਹੁਤ ਹੀ ਸੁੰਦਰ ਤੇ ਸ਼ਾਂਤ ਮਾਹੌਲ ਸੀ, ਵਾਤਾਵਰਨ ਵੀ ਬਹੁਤ ਵਧੀਆ ਸੀ। ਇਸ ਮੋਨੈਸਟਰੀ ਦੇ ਵਿੱਚ ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਥੇ ਇੱਕ ਗੱਲ ਦਾ ਖਿਆਲ ਰੱਖਣਾ ਪਏਗਾ। ਤੁਹਾਨੂੰ ਇਸ ਮੰਦਿਰ ਦੇ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਆਪਣਾ ਮੋਬਾਈਲ ਫੋਨ ਸਾਇਲੈਂਟ ਕਰਨਾ ਪਏਗਾ, ਕਿਉਂਕਿ ਇਸ ਦੇ ਅੰਦਰ ਗੱਲਬਾਤ ਕਰਨੀ, ਸ਼ੋਰ ਸ਼ਰਾਬਾ ਕਰਨਾ ਜਾਂ ਮੋਬਾਈਲ ਤੇ ਉੱਚੀ ਗੱਲ ਕਰਨੀ ਦੀ ਸਖਤ ਮਨਾਹੀ ਆ, ਕਿਉਂਕਿ ਇਹ ਇੱਕ ਧਾਰਮਿਕ ਕੇਂਦਰ ਆ। ਉਹ ਇੱਥੇ ਬੋਧੀ ਆ ਕੇ ਆਪਣਾ ਪੜ੍ਹਦੇ ਨੇ ਤੇ ਆਪਣੇ ਧਿਆਨ ਜਿਹੜਾ ਆ ਪਰਮਾਤਮਾ ਦੇ ਚਰਨਾਂ ਵਿੱਚ ਲਗਾਉਂਦੇ ਨੇ। ਤਾਂ ਤੁਸੀਂ ਇਸ ਗੱਲ ਦਾ ਖਿਆਲ ਰੱਖਣਾ ਆ ਕਿ ਇੱਥੇ ਆ ਕੇ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਕਰਨਾ। ਇਹ ਜੋ ਸਾਹਮਣੇ ਤੁਸੀਂ ਤਖਤ ਦੇਖ ਰਹੇ ਹੋ, ਇੱਥੇ ਇਹਨਾਂ ਦੇ ਧਰਮ ਗੁਰੂ ਬੈਠਦੇ ਨੇ ਤੇ ਇੱਥੇ ਆ ਕੇ ਧਾਰਮਿਕ ਗਤੀਵਿਧੀਆਂ ਜਾਂ ਕੋਈ ਧਾਰਮਿਕ ਸੰਮੇਲਨ ਦੇ ਵਿੱਚ ਹਿੱਸਾ ਲੈਂਦੇ ਨੇ। ਬਹੁਤ ਹੀ ਸ਼ਾਨਦਾਰ ਕਲਾਕਾਰੀ ਇਸ ਮੰਦਿਰ ਦੇ ਅੰਦਰ ਕੀਤੀ ਹੋਈ ਆ। ਇੱਥੇ ਇਹਨਾਂ ਦੇ ਧਾਰਮਿਕ ਗੁਰੂ, ਦੇਵੀ ਦੇਵਤਿਆਂ ਦੀਆਂ ਤਸਵੀਰਾਂ ਸੁਸ਼ੋਭਿਤ ਹਨ। ਇਸ ਤੋਂ ਬਾਅਦ ਅਸੀਂ ਹੁਣ ਚੱਲਾਂਗੇ dlai lama temple dharmshala, ਉੱਥੇ ਦੇ ਵੀ ਤੁਹਾਨੂੰ ਮੰਦਰਾਂ ਦੀ ਕਰਾਵਾਂਗੇ ਸੈਰ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਬਾਕੀ ਦੋਸਤਾਂ ਮਿੱਤਰਾਂ ਨੂੰ ਇਹੀ ਮੇਰੀ ਰਿਕੁਐਸਟ ਆ, ਅਗਰ ਤੁਸੀਂ ਮੇਰਾ ਚੈਨਲ ਫੋਲੋ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਮੈਂ ਤੁਹਾਨੂੰ ਵਡਮੁੱਲੀਆਂ ਜਾਣਕਾਰੀਆਂ ਸਮੇਂ-ਸਮੇਂ ਸਿਰ ਦਿੰਦਾ ਰਵਾਂ ਤੇ ਮੈਨੂੰ ਵੀ ਹੱਲਾਸ਼ੇਰੀ ਮਿਲਦੀ ਰਹੇ ਕਿ ਤੁਸੀਂ ਮੇਰੇ ਚੈਨਲ ਨੂੰ ਲਾਈਕ ਤੇ ਫੋਲੋ ਤੇ ਸ਼ੇਅਰ ਕਰਦੇ ਹੋ।
Mcleodganj ਤਾਂ ਵੈਸੇ ਤਾਂ ਮਸ਼ਹੂਰ ਹੈ ਹੀ ਹੈ, ਪਰ ਜ਼ਿਆਦਾਤਰ ਇਹ ਬੋਧੀਆਂ ਦੇ ਗੁਰੂ ਦਲਾਈ ਲਾਮਾ ਦੇ ਨਾਂ ਨਾਲ ਬਹੁਤ ਮਸ਼ਹੂਰ ਆ। ਚੀਨ ਨੇ ਅਕਸਰ ਹੀ ਇਹ ਸੋਚਿਆ ਕਿ ਨਾਲ ਲੱਗਦੇ ਜਿਹੜੇ ਉਹਦੇ ਦੇਸ਼ ਆ, ਉਹਨਾਂ ਤੇ ਕਬਜ਼ਾ ਕੀਤਾ ਜਾਵੇ, ਪਰ ਤਕਰੀਬਨ ਉਹ ਅਸਫਲ ਰਿਹਾ। ਸੰਨ 1959 ਦੇ ਵਿੱਚ ਚਾਈਨਾ ਨੇ ਤਿੱਬਤ ਦੇਸ਼ ਦੇ ਉੱਤੇ ਅਧਿਕਾਰ ਜਮਾਉਣਾ ਚਾਹਿਆ ਤੇ ਉੱਥੇ ਬੋਧੀਆਂ ਨੇ ਉਹਦਾ ਜਿਹੜਾ ਵਿਰੋਧ ਕੀਤਾ, ਪਰ ਉਹ ਵਿਰੋਧ ਅਸਫਲ ਰਿਹਾ ਤੇ ਸੰਨ 1959 ਦੇ ਵਿੱਚ ਦਲਾਈ ਲਾਮਾ ਜੀ ਤਾਂ ਬਾਕੀ ਉਹਨਾਂ ਦੇ ਅਨੁਯਾਈ ਇਸ ਜਗ੍ਹਾ ਦੇ ਉੱਤੇ ਆ ਕੇ ਵਸ ਗਏ। ਇਸ ਸ਼ਹਿਰ ਨੂੰ ਮਿੰਨੀ ਲਹਾਸਾ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਆ, ਕਿਉਂਕਿ ਜਿਹੜਾ ਮਿੰਨੀ ਲਹਾਸਾ ਆ ਤਿੱਬਤ ਦੇਸ਼ ਦੀ ਰਾਜਧਾਨੀ ਆ ਤੇ ਇੱਥੇ ਵੀ ਜ਼ਿਆਦਾਤਰ ਉਹਨਾਂ ਦੇ ਲੋਕ ਰਹਿੰਦੇ ਨੇ। ਔਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਦੇਸ਼ ਤਿੱਬਤ ਇੱਥੋਂ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ, ਪਰ ਉਸ ਦੇਸ਼ ਦੀ ਸਰਕਾਰ ਇੱਥੋਂ ਚੱਲਦੀ ਆ ਮੈਕਲੋਡਗੰਜ, ਜਾਣੀ ਆਪਣੇ ਭਾਰਤ ਦੇਸ਼ ਦੇ ਵਿੱਚ ਵਸੇ ਹੋਏ ਸ਼ਹਿਰ ਤੋਂ। ਇੱਥੇ ਉਹਨਾਂ ਦੇ ਕਾਫੀ ਸਰਕਾਰੀ ਦਫ਼ਤਰ ਆ ਤੇ ਉਹਦੇ ਨਾਲ ਨਾਲ ਉਹਨਾਂ ਦਾ ਪਾਰਲੀਮੈਂਟ ਹਾਊਸ ਵੀ ਇਸ ਸ਼ਹਿਰ ਦੇ ਵਿੱਚ ਵਸਿਆ ਹੋਇਆ ਆ। ਸ਼ਹਿਰ ਦਾ ਨਾਮ ਮੈਕਲੋਡਗੰਜ। ਔਰ ਅਸੀਂ ਪਹੁੰਚੇ ਹੋਏ ਸੀਗੇ ਇੱਥੇ ਇਹਨਾਂ ਦੇ ਧਾਰਮਿਕ ਸਥਾਨ ਦਲਾਈ ਲਾਮਾ ਟੈਂਪਲ ਦੇ ਵਿੱਚ। ਆਓ ਤੁਹਾਨੂੰ ਲੈ ਚੱਲਦੇ ਹਾਂ ਅੰਦਰ ਤੇ ਕਰਾਉਂਦੇ ਹਾਂ ਛੋਟੀ ਜਿਹੀ ਇਸ ਮੰਦਿਰ ਦੀ ਸੈਰ। ਮੇਰੇ ਨਾਲ ਗੁਰਜੀਤ ਜੀ ਫਿਰ ਤੋਂ।
ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਦਲਾਈ ਲਾਮਾ ਟੈਂਪਲ ਹੈ, ਜਾਂ ਅਸੀਂ ਇਹਨੂੰ ਕਹਾਂਗੇ ਕਿ ਦਲਾਈ ਲਾਮਾ ਦੇ ਰਹਿਣ ਦਾ ਸਥਾਨ ਜਾਂ ਉਸ ਦਾ ਘਰ। ਇਸ ਦੇ ਅੰਦਰ ਜਾਣ ਦੀ ਕੋਈ ਟਿਕਟ ਨਹੀਂ ਲੱਗਦੀ ਹੈ।
ਇਹ ਹੈ ਇੱਥੇ ਦਾ ਅੰਦਰਲਾ ਮੰਦਰ ਦਾ ਸਥਾਨ। ਇੱਥੇ ਵੀ ਤੁਹਾਨੂੰ ਇਹੀ ਰਿਕੁਐਸਟ ਕੀਤੀ ਜਾਂਦੀ ਆ ਕਿ ਜਦੋਂ ਤੁਸੀਂ ਇਸ ਮੰਦਰ ਦੇ ਵਿੱਚ ਆਓ, ਇੱਥੇ ਆ ਕੇ ਚੁੱਪ ਦਾ ਦਾਨ ਬਖਸ਼ੋ, ਕੋਈ ਸ਼ੋਰ ਸ਼ਰਾਬਾ ਜਾਂ ਫੋਨ ਤੇ ਉੱਚੀ ਗੱਲ ਨਾ ਕਰੋ, ਫੋਨ ਨੂੰ ਸਾਇਲੈਂਟ ਕਰ ਲਿਆ ਜਾਵੇ। ਇਹ ਸੀਗਾ ਅੱਜ ਦਾ ਸਾਡਾ ਬਲੌਗ। ਤੁਸੀਂ ਵੀ ਜ਼ਰੂਰ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ dlai lama temple.
ਬਾਅਦ ਅਸੀਂ ਮੋਨੈਸਟਰੀ ਪਹੁੰਚੇ। ਮੋਨੈਸਟਰੀ ਘੁੰਮ ਕੇ ਦੇਖੀ Dalai lama ਜੀ ਦੀ, ਬਹੁਤ ਵਧੀਆ। ਇੱਥੇ ਵੀ ਮਨ ਨੂੰ ਕਾਫੀ ਸਕੂਨ ਮਿਲਿਆ। ਤੁਹਾਨੂੰ ਕਿੱਦਾਂ ਲੱਗਿਆ, ਤੁਸੀਂ ਕਮੈਂਟ ਜ਼ਰੂਰ ਕਰਨਾ। ਤੁਹਾਡੇ ਕਮੈਂਟ ਤੇ ਲਾਈਕ ਸਾਨੂੰ ਹੱਲਾ ਸ਼ੇਰੀ ਦਿੰਦੇ ਨੇ, ਫਿਰ ਸਾਡਾ ਵੀ ਦਿਲ ਕਰਦਾ ਕਿ ਅਸੀਂ ਤੁਹਾਨੂੰ ਨਵੀਆਂ-ਨਵੀਆਂ ਚੀਜ਼ਾਂ ਐਕਸਪਲੋਰ ਕਰਾਈਏ ਜਾਂ ਉਹਨਾਂ ਦੀ ਸੈਰ ਕਰਾਈਏ। ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਧੰਨਵਾਦ।